ਕਿਉਂਕਿ ਪਾਲ ਜਿਹੜਾ ਹੈ, ਉਹਦੇ ਅੰਦਰ ਇੱਕ ਬਹੁਤ ਹੀ ਪਿਆਰੀ ਰੂਹ ਵਸਦੀ ਆ। ਉਹ ਜਿਹੜਾ ਇਕੱਠ ਕਰ ਲੈਂਦਾ ਹੈ, ਇਹ ਸਾਰਾ ਇਕੱਠ ਉਹਦੇ ਪਿਆਰ ਕਰਕੇ ਆ ਤੇ ਮਜ਼ਾ ਵੀ ਆਉਂਦਾ ਹੈ, ਕਿਉਂਕਿ ਜੋ ਪੁਰਾਤਨ ਦੀਆਂ ਤੀਆਂ ਹੁੰਦੀਆਂ ਸੀ ਨਾ ਅ- ਅਸਲ ਦੇ ਵਿੱਚ, ਉਹ ਲੱਗਦੀਆਂ ਨੇ ਇੱਥੇ।
ਜੀ। ਜੀ।
ਪਰ ਇੱਥੇ ਪਾਲ ਜਿਹੜੀਆਂ ਤੀਆਂ ਕਰਾਉਂਦਾ ਹੈ, ਉਹ ਟਿਪੀਕਲ ਹੁੰਦੀਆਂ ਨੇ। ਜੋ ਪੁਰਾਣਾ ਆਪਣਾ ਵਿਰਾਸਤ ਸੀਗਾ, ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਐਕਚੁਅਲ ਚ ਤੀਆਂ ਮਨਾਈਆਂ ਜਾਂਦੀਆਂ ਸੀਗੀਆਂ, ਉਹ ਇੱਥੇ ਆ ਕੇ ਮਜ਼ਾ ਆਉਂਦਾ ਵੇ, ਉਹ ਪੂਰਾ ਜ਼ਮਾਨਾ ਯਾਦ ਆ ਜਾਂਦਾ ਹੈ।
ਬਹੁਤ ਮੁਬਾਰਕਾਂ ਮੈਡਮ, ਤੇ ਅੱਜ ਤੁਸੀਂ ਆਏ ਹੋ ਇੱਥੇ, ਕੀ ਕਹਿਣਾ ਚਾਹੋਗੇ?
ਤੁਹਾਨੂੰ
ਪਿਛਲੀ ਵਾਰ ਨਾਲੋਂ ਵੱਡਾ ਜਿਹੜਾ ਏ ਉਹ ਇਕੱਠ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ, ਤਾਂ ਪਿਛਲੀ ਵਾਰ ਨਾਲੋਂ ਵੱਡਾ ਇਕੱਠ ਜਿਹੜਾ ਇਸ ਵਾਰ ਹੈ, ਤਾਂ ਕੀ ਕਹਿਣਾ ਚਾਹੋਗੇ?
ਸਾਈਡ ਤੇ ਮਾੜਾ ਅਹ ਹਮੇਸ਼ਾ ਹੀ ਜਿਹੜਾ ਇਕੱਠ ਹੁੰਦਾ ਹੈ, ਉਹ ਵੱਧਦਾ ਹੀ ਜਾ ਰਿਹਾ ਹੈ, ਕਿਉਂਕਿ ਪਾਲ ਜਿਹੜਾ ਹੈ, ਉਹਦੇ ਅੰਦਰ ਇੱਕ ਬਹੁਤ ਹੀ ਪਿਆਰੀ ਰੂਹ ਵਸਦੀ ਆ। ਉਹ ਜਿਹੜਾ ਇਕੱਠ ਕਰ ਲੈਂਦਾ ਹੈ, ਭੈਣਾਂ ਨੂੰ, ਬੀਬੀਆਂ ਨੂੰ, ਬੱਚਿਆਂ, ਜਿਹੜੇ ਛੋਟੀਆਂ ਬੱਚੀਆਂ ਨੇ, ਧੀਆਂ ਨੇ, ਮਾਵਾਂ ਨੂੰ ਬਹੁਤ ਸਤਿਕਾਰ ਦਿੰਦਾ ਹੈ ਔਰ ਸਾਰੇ ਇਹਨੂੰ ਬਹੁਤ ਪਿਆਰ ਕਰਦੇ ਨੇ। ਇਹ ਸਾਰਾ ਇਕੱਠ ਉਹਦੇ ਪਿਆਰ ਕਰਕੇ ਆ ਤੇ ਮਜ਼ਾ ਵੀ ਆਉਂਦਾ ਹੈ, ਕਿਉਂਕਿ ਜੋ ਪੁਰਾਤਨ ਦੀਆਂ ਤੀਆਂ ਹੁੰਦੀਆਂ ਸੀ ਨਾ ਅ- ਅਸਲ ਦੇ ਵਿੱਚ, ਉਹ ਲੱਗਦੀਆਂ ਨੇ ਇੱਥੇ।
ਜੀ। ਜੀ।
ਬਾਕੀ ਤਾਂ ਮਾਡਰਨ ਹੋ ਗਈਆਂ, ਹੋਟਲਾਂ ਦੇ ਵਿੱਚ ਰਹਿ ਗਈਆਂ, ਹੈ ਨਾ, ਤੰਬੋਲਾ ਖੇਡ ਲਿਆ, ਗੇਮਾਂ ਖੇਡ ਲਈਆਂ।
ਹਾਂ। ਹੂੰ। ਹਾਂਜੀ।
ਪਰ ਇੱਥੇ ਪਾਲ ਜਿਹੜੀਆਂ ਤੀਆਂ ਕਰਾਉਂਦਾ ਹੈ, ਉਹ ਟਿਪੀਕਲ ਹੁੰਦੀਆਂ ਨੇ।
ਹਾਂ।
ਜੋ ਪੁਰਾਣਾ ਆਪਣਾ ਵਿਰਾਸਤ ਸੀਗਾ, ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਐਕਚੁਅਲ ਚ ਤੀਆਂ ਮਨਾਈਆਂ ਜਾਂਦੀਆਂ ਸੀਗੀਆਂ, ਉਹ ਇੱਥੇ ਆ ਕੇ ਮਜ਼ਾ ਆਉਂਦਾ ਵੇ, ਉਹ ਪੂਰਾ ਜ਼ਮਾਨਾ ਯਾਦ ਆ ਜਾਂਦਾ ਹੈ।
ਮੈਮ, ਇਹ ਲੱਗਦਾ ਹੈ ਕਿ ਇਸ ਤੋਂ ਬਾਅਦ ਕੋਈ ਨਹੀਂ ਕਹੂੰਗਾ ਕਿ ਪੰਜਾਬ ਆਪਣਾ ਵਿਰਸਾ ਭੁੱਲ ਰਿਹਾ?
ਨਹੀਂ, ਸਾਡਾ ਪਾਲ ਜਿੰਨੀ ਦੇਰ ਹੈ, ਮੈਂ ਕਹਿੰਦੀ ਰੱਬ ਇਹਨੂੰ ਲੱਖਾਂ ਵਰਸ ਦੀ ਉਮਰ ਕਰੇ ਔਰ ਸਾਡਾ ਵਿਰਸਾ ਕਦੇ ਵੀ ਨਹੀਂ ਖਤਮ ਹੁੰਦਾ। ਸਾਡੇ ਬਹੁਤ ਵੱਡੇ ਵੱਡੇ ਕਲਾਕਾਰ ਨੇ ਜਿਹੜੇ ਆਪਣੇ ਵਿਰਸੇ ਦੇ ਨਾਲ ਜੁੜੇ ਹੋਏ ਨੇ, ਉਹ ਜੋੜਦੇ ਨੇ।
ਹਾਂਜੀ।
ਸੋ ਵਿਰਸਾ ਕਦੇ ਨਹੀਂ ਖਤਮ ਹੁੰਦਾ ਹੈ। ਜਿਹੜੀ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਟ੍ਰੈਂਡੀ ਹੁੰਦੀਆਂ ਨੇ, ਆਈਆਂ ਚਲੇ ਗਈਆਂ ਹਨੇਰੀਆਂ ਵਾਂਗੂ, ਪਰ ਜਿਹੜਾ ਹਮੇਸ਼ਾ ਸਦਾ ਕਾਇਮ ਰਹਿੰਦਾ, ਉਹ ਵਿਰਸਾ ਹੀ ਰਹਿੰਦਾ ਹੈ, ਕਿਉਂਕਿ ਜੇ ਵਿਰਸਾ ਭੁੱਲ ਗਏ ਤਾਂ ਉਹ ਕੌਮ ਖਤਮ ਆ, ਤੇ ਅਸੀਂ ਕੌਮ ਖਤਮ ਨਹੀਂ ਹੋਣ ਦੇਣੀ। ਸਾਡਾ ਪੰਜਾਬੀ ਦੇ ਵਿਰਸਾ ਤਾਂ ਪੂਰੀ ਦੁਨੀਆ 'ਚ ਮਸ਼ਹੂਰ ਆ।
ਜੀ, ਧੰਨਵਾਦ ਮੈਮ ਤੁਹਾਡਾ ਬਹੁਤ ਬਹੁਤ।
Thank you, thank you.